ਬੰਦੇ ਨੇ ਪੜ੍ਹਨਾ ਹੈ ਉਹਨੇ ਲਿਖ ਲਿਆ ਵੀ ਸ਼ਰਾਬ ਸਿਹਤ ਲਈ, ਆਹੀ ਪੜ੍ਹ ਲੈਣਾ ਉਹਨੇ। ਤੇ ਜਿੰਨੇ ਨਹੀਂ ਪੜ੍ਹਨਾ ਉਹਨੂੰ ਭਾਵੇਂ ਜੋ ਮਰਜ਼ੀ ਪੜ੍ਹਾਈ ਜਾਓ, ਤੁਸੀਂ ਲੈਕਚਰ ਦੇਈ ਜਾਓ, ਸ਼ਰਾਬ ਐਦਾਂ, ਇਹ ਐਦਾਂ, ਇਹ ਐਦਾਂ, ਇਹ ਐਦਾਂ, ਉਹਨੇ ਅਖੀਰ 'ਚ ਕਹਿ ਦੇਣਾ ਮੈਂ ਤੇਰੇ ਘਰੋਂ ਪੀਣਾ, ਮੈਂ ਪੀਣਾ, ਬਸ ਚੱਲ ਤੂੰ ਕਰ ਲੈ ਕੀ ਕਰਦਾ। ਬਸ ਜਿੰਨੇ ਨਹੀਂ ਮੰਨਣੀ ਉਹਨੇ ਨਹੀਂ ਮੰਨਣੀ, ਬਸ ਸਿੱਧੀ ਗੱਲ ਹੈ। ਤਾਂ ਕਰਕੇ ਤੁਹਾਨੂੰ ਮੈਂ ਅਰਜ਼ ਕਰਦਾ ਵੀ ਜਿੰਨੇ ਗਿਆਨ ਦਿੱਤਾ ਨਹੀਂ ਜਾ ਸਕਦਾ, ਗਿਆਨ ਲਿਆ ਜਾਂਦਾ ਹੈ। ਗਿਆਨ ਦੇਣ ਦਾ ਵਿਸ਼ਾ ਨਹੀਂ, ਗਿਆਨ ਲੈਣ ਦਾ ਵਿਸ਼ਾ। ਸਮਝਾਇਆ ਨਹੀਂ ਜਾ ਸਕਦਾ, ਸਮਝਿਆ ਜਾਂਦਾ ਹੁੰਦਾ ਹੈ। ਜੇ ਸਮਝਾਇਆ ਜਾ ਸਕਦਾ ਹੁੰਦਾ ਤੇ ਗੁਰੂ ਹਰਰਾਏ ਸਾਹਿਬ ਦਾ ਪੁੱਤਰ ਰਾਮ ਰਾਏ ਕਦੇ ਬਾਗੀ ਨਾ ਹੁੰਦਾ। ਪ੍ਰਿਥੀ ਚੰਦ ਨੇ ਸਮਝ ਜਾਣਾ ਸੀ, ਗੁਰੂ ਨਾਨਕ ਦਾ ਪੁੱਤ ਹੈ ਸ਼੍ਰੀ ਚੰਦ। ਸਮਝਾਇਆ ਕਿਸੇ ਨੂੰ ਨਹੀਂ ਜਾ ਸਕਦਾ, ਸਮਝਿਆ ਜਾ ਸਕਦਾ ਹੈ, ਸਮਝਿਆ ਜਾਂਦਾ ਹੈ, ਗਾਹਕ ਹੁੰਦਾ ਹੈ ਬੰਦਾ। ਤੁਸੀਂ ਕਿਸੇ ਬੰਦੇ ਨੂੰ ਕਹੋ ਆਪ ਪ੍ਰੋਗਰਾਮ ਕਰਨਾ, ਕਰ ਲਓ ਸੁਸਾਇਟੀਆਂ ਸਾਰੀਆਂ ਮੁਕਤਸਰ ਦੀਆਂ ਇਕੱਠੀਆਂ ਵੀ ਅਸੀਂ ਪ੍ਰੋਗਰਾਮ ਕਰਨ ਲੱਗੇ ਆ ਜੀ, ਤੁਹਾਨੂੰ ਡਿਊਟੀ ਦੇਣੀ ਹੈ। ਨਹੀਂ, ਡਿਊਟੀਆਂ ਦਿੱਤੀਆਂ ਨਹੀਂ ਜਾਂਦੀਆਂ, ਡਿਊਟੀਆਂ ਲਈਆਂ ਜਾਂਦੀਆਂ ਹੈ। ਜ਼ਿੰਮੇਵਾਰੀ ਦਾ ਅਹਿਸਾਸ ਬੰਦਿਆਂ 'ਚ ਆਪੇ ਹੁੰਦਾ ਹੈ। ਸਾਡੇ ਘਰਾਂ ਦੇ ਨਿਆਣੇ ਆ, ਨਿਆਣੇ ਸਾਡੇ ਘਰਾਂ 'ਚ ਨਹੀਂ ਬੱਚੇ। ਕਈ ਬੱਚਿਆਂ ਨੂੰ ਤੁਸੀਂ ਕਹਿੰਦੇ ਆ ਉੱਠ ਕਾਕਾ ਕੰਮ ਕਰਨਾ, ਤੂੰ ਮਾੜਾ ਜਿਹਾ ਨਾਲ ਕਰਾ ਦੇ ਅੱਜ, ਓਏ ਮੱਝਾਂ ਨੂੰ ਪੱਠੇ ਪਵਾ ਦੇ, ਆ ਜਾ ਦੁਕਾਨ ਤੇ ਚੱਲੀਏ। ਕਈਆਂ ਨੂੰ ਤੁਸੀਂ ਜ਼ੋਰ ਲਾ ਲਓ, ਉਹ ਜ਼ਿੰਮੇਵਾਰ ਨਹੀਂ ਬਣਦੇ। ਤੇ ਕਈ ਬੱਚੇ ਨਿੱਕੇ ਨਿੱਕੇ ਦਸ ਕੁ ਸਾਲ ਦੇ ਆਪ ਹੀ ਨਾਲ ਕਰਾਉਣ ਲੱਗ ਜਾਂਦੇ ਆ। ਅੱਜ ਰਿਸ਼ਤੇਦਾਰ ਆਏ ਆ, ਲੈ ਬੀਬੀ ਮੈਂ ਸਫਾਈ ਕਰਾਨਾ। ਕਈਆਂ ਦੇ ਵਿੱਚ ਜ਼ਿੰਮੇਵਾਰੀ ਦਾ ਅਹਿਸਾਸ ਆਪੇ ਹੀ ਹੁੰਦਾ। ਤੇ ਜਿਹੜਾ ਬੰਦਾ ਜ਼ਿੰਮੇਵਾਰ ਨਹੀਂ ਬਣਨਾ ਚਾਹੁੰਦਾ ਉਹਨੂੰ ਤੁਸੀਂ ਬਾਹਰੋਂ ਪਾ ਕੇ ਜ਼ਿੰਮੇਵਾਰ ਨਹੀਂ ਬਣਾ ਸਕਦੇ। ਬਾਹਰੋਂ ਕੋਈ ਚੀਜ਼ ਨਹੀਂ ਦਿੱਤੀ ਜਾ ਸਕਦੀ, ਇਹ ਤੇ ਆਪ ਲੈਣੀ ਹੈ। ਗੁਣ ਦਿੱਤੇ ਨਹੀਂ ਜਾਂਦੇ, ਆਪ ਇਕੱਠੇ ਕਰਨੇ ਹੁੰਦੇ ਆ। ਚੰਗਿਆਈ ਆਪ ਲੈਣੀ ਹੈ। ਕਹੀ ਜਾਓ ਭਾਵੇਂ ਵੀ ਨਸ਼ਾ ਪੰਜਾਬ ਦੇ ਵਿੱਚ ਆ ਗਿਆ, ਪਿਆਰਿਓ ਆ ਅਸੀਂ ਰੋਜ਼ ਸ਼ਰਾਬ ਦੇ ਪਤਾ ਨਹੀਂ ਕਿੰਨੇ ਕੁ ਠੇਕਿਆਂ ਕੋਲੋਂ ਲੰਘ ਕੇ ਆਉਂਦੇ ਆ, ਕਦੇ ਨਹੀਂ ਪੀਤੀ, ਕਦੇ ਨਹੀਂ ਪੀਤੀ। ਤੁਹਾਡੇ ਘਰਾਂ 'ਚ ਆ ਕਈਆਂ ਦਾ ਗੁਆਂਢ 'ਚ ਠੇਕਾ ਹੋਣਾ, ਘਰ ਦੇ ਸਾਹਮਣੇ ਠੇਕਾ, ਨਹੀਂ ਪੀਤੀ। ਕਈ ਠੇਕਿਆਂ 'ਚ ਕੰਮ ਕਰਦੇ ਨੇ ਤਾਂ ਵੀ ਨਹੀਂ ਪੀਤੀ, ਬੋਤਲਾਂ ਵੇਚਦਾ ਠੇਕੇਦਾਰ ਹੈ, ਨਹੀਂ ਪੀਤੀ। ਤਾਂ ਕਰਕੇ ਇਹ ਤੇ ਜੇ ਚੰਗਿਆਈ ਇਕੱਠੀ ਬੁਰਿਆਈ ਹੈ ਨਾ, ਤੇ ਅਸੀਂ ਇਕੱਠੀ ਕਰਨੀ ਚਾਹੁੰਦੇ ਆ। ਮੈਂ ਬੁਰਾ ਬਣਿਆ, ਮੈਨੂੰ ਕਿਸੇ ਨੇ ਬਣਾਇਆ ਨਹੀਂ। ਜ਼ਿੰਮੇਵਾਰੀ ਚੱਕੀਏ, ਜ਼ਿੰਮੇਵਾਰੀ ਚੱਕੋ ਤੇ ਚੰਗਾ ਤੈਨੂੰ ਬਣਨਾ ਪੈਣਾ। ਬਾਹਰੋਂ ਕੁਝ ਵੀ ਘੋਲ ਕੇ ਨਹੀਂ ਪਿਆਇਆ ਜਾ ਸਕਦਾ ਬੰਦਾ ਚੰਗਾ ਬਣ ਜਾਏ। ਬਾਹਰੋਂ ਘੋਲ ਕੇ ਪਿਆਇਆ ਜਾ ਸਕਦਾ ਹੁੰਦਾ, ਬਦਲ ਦਿੱਤਾ ਜਾਂਦਾ ਸਮਾਜ ਸਾਰਾ, ਨਹੀਂ ਬਦਲਿਆ ਜਾਂਦਾ। ਬਾਹਰੋਂ ਤੁਸੀਂ ਕਿਸੇ ਨੂੰ ਕੁਝ ਵੀ ਘੋਲ ਕੇ ਪਿਆ ਕੇ ਬਦਲ ਨਹੀਂ ਸਕਦੇ, ਨਹੀਂ ਬਦਲਦਾ ਬੰਦਾ। ਜੇ ਬੰਦਾ ਬਦਲਣਾ ਨਹੀਂ ਚਾਹੁੰਦਾ, ਬਦਲਣਗੇ ਉਹ ਜਿਹੜੇ ਬਦਲਣਾ ਚਾਹੁੰਦੇ ਐ, ਸਮਝਣਗੇ ਉਹ ਜਿਹੜੇ ਸਮਝਣਾ ਚਾਹੁੰਦੇ ਐ। ਤੇ ਜਿਹੜੇ ਬੰਦੇ ਸਮਝਣਾ ਚਾਹੁੰਦੇ ਐ ਉਹਨਾਂ ਲਈ ਤੇ ਇਸ਼ਾਰਾ ਕਾਫੀ ਹੋ ਜਾਂਦਾ।
ਆਪਾਂ ਦੋ ਮਿੰਟ ਗੱਲ ਕਰੀਏ, ਦੋ ਮਿੰਟ ਦੇ ਵਿੱਚ ਚੇਂਜ ਹੋ ਜਾਂਦਾ ਬੰਦਾ। ਤੇ ਜਿਹੜੇ ਬੰਦੇ ਨੇ ਨਹੀਂ ਬਦਲਣਾ, ਦਿਨ ਰਾਤ ਸੁਣ ਰਹੇ ਐ, ਕੋਈ ਬਦਲਾਅ ਨਹੀਂ, ਉਹ ਨਹੀਂ ਬਦਲਣਾ ਚਾਹੁੰਦੇ। ਇਸ ਕਰਕੇ ਤੁਹਾਡੀ ਹਿੰਮਤ ਹੈ, ਮੇਰੀ ਹਿੰਮਤ ਹੈ, ਮੈਂ ਬਦਲਣਾ, ਤੇਰੀ ਹਿੰਮਤ ਹੈ, ਤੂੰ ਬਦਲਣਾ। ਇਹੀ ਤੇਰੀ ਤੇ ਮੇਰੀ ਸੂਰਮਤਾਈ ਹੈ ਵੀ ਕਿੰਨਾ ਕੁ ਕਮਾ ਲਿਆ। ਚੰਗੀ ਗੱਲ ਦਾ ਪਤਾ ਲੱਗ ਗਿਆ ਵੀ ਸਿਹਤ ਲਈ ਜਿੰਮ ਜ਼ਰੂਰੀ ਹੈ। ਹੁਣ ਮੇਰੀ ਹਿੰਮਤ ਹੈ ਵੀ ਮੈਂ ਕਮਾਉਣਾ ਕਿ ਨਹੀਂ, ਤੂੰ ਵੇਖਾਂਗਾ ਕਿੰਨਾ ਕੁ ਸੂਰਮਾ ਹੈ। ਗੱਲ ਤੇ ਸੁਣ ਲਈ, ਸਮਝ ਵੀ ਆ ਗਈ, ਲਾਗੂ ਕਰਦਾ ਕਿ ਨਹੀਂ ਲਾਗੂ ਕਰਦਾ। ਜਿਸ ਮਰਜ਼ੀ ਡਾਕਟਰ ਕੋਲ ਚਲੇ ਜਾਓ, ਡਾਕਟਰ ਕਹਿੰਦਾ ਉਹ ਭਰਾਵਾ ਦਸ ਕਿਲੋਮੀਟਰ ਸੈਰ ਕਰਿਆ ਕਰ, ਹਰੇਕ ਹੀ ਡਾਕਟਰ ਸਲਾਹ ਦਿੰਦਾ। ਤੇ ਅਗਲਾ ਸਾਡੇ ਵਰਗਾ ਪਤਾ ਕੀ ਕਹਿੰਦਾ, ਤੂੰ ਗੋਲੀਆਂ ਹੀ ਦੋ ਹੋਰ ਦੇ ਦੇ, ਤੁਰਿਆ ਨਹੀਂ ਜਾਂਦਾ, ਸੈਰ ਨਹੀਂ ਹੁੰਦੀ, ਬਸ ਗੱਲ ਖਤਮ ਹੈ। ਅਸੀਂ ਹਿੰਮਤ ਹੀ ਨਹੀਂ ਹੈ, ਮੈਂ ਨਹੀਂ ਕਰ ਸਕਦਾ, ਮੈਂ ਨਿਕੰਮਾ ਆ, ਬਸ ਗੱਲ ਠੀਕ ਹੈ। ਅਸੀਂ ਨਹੀਂ ਕਮਾਉਣਾ ਚਾਹੁੰਦੇ, ਗੱਲਾਂ ਤੇ ਸੋਹਣੀਆਂ ਹੀ ਸੋਹਣੀਆਂ, ਸਮਾਜ ਵਿੱਚ ਵਧੀਆ ਵਧੀਆ ਗੱਲਾਂ ਬਥੇਰੀਆਂ, ਪਰ ਮੈਂ ਲੈਣੀਆਂ ਹੀ ਨਹੀਂ ਚਾਹੁੰਦਾ। ਸਮਾਜ ਵਿੱਚ ਆਪਾਂ ਕਿੰਨੀ ਵਾਰੀ ਗੱਲ ਕਰਦੇ ਆ ਯਾਰ, ਸਾਨੂੰ ਪਸੰਦ ਹੀ ਆ ਕੁਛ ਹੈ। ਤੁਹਾਡੇ ਇਲਾਕੇ ਵਿੱਚ ਚੰਗਾ ਆਫੀਸਰ ਆ ਜੇ, ਸਾਰੇ ਇਲਾਕੇ ਦੇ ਪੰਚ ਸਰਪੰਚਾਂ ਨੂੰ ਪੁੱਛ ਲਓ, ਪਤਾ ਕੀ ਕਹਿਣਗੇ? ਇਹਦੀ ਬਦਲੀ ਕਰਾਈਏ ਓਏ, ਬੰਦਾ ਬੜਾ ਖਰਾਬ ਹੈ। ਕਹਿੰਦੇ ਮੈਂ ਪੁੱਛਿਆ ਵੀ ਖਰਾਬੀ ਕੀ ਹੈ? ਕਿਸੇ ਦੀ ਸਿਫਾਰਿਸ਼ ਹੀ ਨਹੀਂ ਮੰਨਦਾ, ਇਹਦੇ 'ਚ ਖਰਾਬੀ ਕੀ ਹੈ? ਕਹਿੰਦੇ ਅਸੀਂ ਕਿਹਾ ਸੀ ਵੀਹ ਹਜ਼ਾਰ ਰੁਪਈਆ ਲੈ ਕੇ ਕੰਮ ਕਰਦੇ, ਤਾਂ ਵੀ ਨਹੀਂ ਕਰਦਾ। ਮਤਲਬ ਆ ਸਾਨੂੰ ਸਮਾਜ ਇਹੋ ਜਿਹਾ ਹੀ ਪਸੰਦ ਹੈ, ਅਸੀਂ ਚਾਹੁੰਦੇ ਹੀ ਆ ਕੁਛ। ਜਿਵੇਂ ਕਿਸੇ ਬੰਦੇ ਨੂੰ ਢਿੱਡ ਹੀ ਪਸੰਦ ਹੈ ਵੀ ਮੇਰਾ ਠੀਕ ਹੈ ਭਾਜੀ, ਇਹੋ ਜਿਹਾ ਹੈ ਖੰਦ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੈਂ ਮੈਂ ਇੱਕ ਮੁੰਡੇ ਨੂੰ ਕਿਹਾ, ਮੈਂ ਕਿਹਾ ਕਿੰਨਾ weight ਹੈ? ਕਹਿੰਦਾ ਇੱਕ ਸੌ ਪੰਜ ਕਿਲੋ। ਮੈਂ ਕਿਹਾ ਘਟਾ ਲੈ, ਪਚਾਨਵੇਂ ਹੋ ਗਿਆ। ਮੈਂ ਕਿਹਾ ਹੋਰ ਘਟਾ ਲੈ, ਤੇ ਮੈਨੂੰ ਮੈਸੇਜ ਭੇਜਿਆ, ਕਹਿੰਦਾ ਏਅਰ ਬੈਗ ਲਗਜ਼ਰੀ ਗੱਡੀਆਂ 'ਚ ਹੀ ਹੁੰਦੇ ਆ, ਵੱਡੇ ਸਾਰੇ ਢਿੱਡ ਵਾਲਾ। ਮੈਂ ਕਿਹਾ ਤੂੰ ਤੇ ਜ਼ਿਆਦਾ ਹੀ ਲਗਜ਼ਰੀ ਆ, ਤੇਰੇ ਤੇ ਕਈ ਪਾਸੇ ਏਅਰ ਬੈਗ ਬਣੇ ਹੋਏ। ਤੇ ਸੱਚੀ ਗੱਲ ਨਹੀਂ, ਹੁਣ ਬੰਦੇ ਜਿਹੜੇ ਬੰਦਾ ਜਿਹੜੇ ਬੰਦੇ ਨੂੰ ਆਪਣਾ ਪਸੰਦ ਆ ਜੇ ਢਿੱਡ, ਵੀ ਐਡਾ ਢਿੱਡ ਹੈ ਤੇ ਮੈਨੂੰ ਪਸੰਦ ਹੈ, ਉਹਦਾ ਕੀ ਕਰੋਗੇ ਤੁਸੀਂ? ਦੇਈ ਜੋ ਗਿਆਨ ਉਹਨੂੰ। ਜਿਹੜੇ ਬੰਦੇ ਨੂੰ ਬੇਈਮਾਨੀਆਂ ਪਸੰਦ ਆ ਜਾਣ, ਠੱਗੀਆਂ ਪਸੰਦ ਆ ਜਾਣ, ਦੋ ਨੰਬਰੀਏ ਪਸੰਦ ਆ ਜਾਣ, ਉਹਨਾਂ ਦਾ ਕੀ ਕਰੋਗੇ ਤੁਸੀਂ? ਸਾਡੇ ਬੰਦਿਆਂ ਨੂੰ ਬੇਈਮਾਨ ਪਸੰਦ ਨੇ, ਸਾਡੇ ਸਮਾਜ ਨੂੰ ਮਾੜੇ ਬੰਦੇ ਲੁੱਟਣ ਵਾਲੇ ਕੁੱਟਣ ਵਾਲੇ ਪਸੰਦ ਨੇ, ਉਹਦਾ ਕੀ ਕਰੋਗੇ ਤੁਸੀਂ? ਕਈ ਬੰਦਿਆਂ ਨੂੰ ਆਪਣੀਆਂ ਭੈੜੀਆਂ ਆਦਤਾਂ ਹੀ ਚੰਗੀਆਂ ਲੱਗਣ ਲੱਗ ਜਾਂਦੀਆਂ, ਜਿਨ੍ਹਾਂ ਨੂੰ ਹੱਥਕੜੀਆਂ ਕਲੀਰੇ ਲੱਗਦੀਆਂ ਤੇ ਲੱਗਣ, ਜਿਨ੍ਹਾਂ ਨੂੰ ਹੱਥਕੜੀਆਂ ਹੀ ਪਸੰਦ ਆ ਚੁੱਕੀਆਂ ਨੇ, ਕਲੀਰੇ ਲੱਗਦੀਆਂ, ਜਿਨ੍ਹਾਂ ਨੇ ਗੁਲਾਮੀ ਪ੍ਰਵਾਨ ਕਰ ਲਈ ਹੈ, ਜਿਨ੍ਹਾਂ ਨੂੰ ਚੰਗਾ ਹੀ ਲੱਗਦਾ ਹੈ। ਤੋਤੇ ਨੂੰ ਪਿੰਜਰੇ ਵਿੱਚ ਰੱਖਿਆ, ਸਾਡੇ ਵੀ ਹੈਗਾ, ਅਸੀਂ ਉਹਨੂੰ ਛੱਡਦੇ ਆ, ਉਹਨੂੰ ਕਹੀਦਾ ਉੱਡ ਜਾ, ਉਹ ਫਿਰ ਫਿਰ ਧੱਕੇ ਨਾਲ ਹੀ ਪਿੰਜਰੇ 'ਚ ਵੜਦਾ, ਗੇਟ ਅੱਗੇ ਬਹਿ ਜਾਂਦਾ ਵੀ ਖੋਲੋ, ਮੈਂ ਅੰਦਰ ਵੜਨਾ।
ਤੈਨੂੰ ਗੁਲਾਮੀ ਪਸੰਦ ਹੈ, ਸਾਨੂੰ ਆਹ ਢਾਂਚਾ ਪਸੰਦ ਹੈ, ਅਸੀਂ ਪਸੰਦ ਕਰ ਚੁੱਕੇ ਆਂ ਇਹ ਕੁਛ। ਤਾਂ ਕਰਕੇ ਮੈਂ ਜੇ ਬਦਲਣਾ ਨਹੀਂ ਨਾ ਚਾਹੁੰਦਾ, ਫਿਰ ਮੈਨੂੰ ਕੋਈ ਨਹੀਂ ਭਾਈ ਬਦਲ ਸਕਦਾ। ਗੱਲਾਂ ਜਿੰਨੀਆਂ ਮਰਜ਼ੀ ਸੋਹਣੀਆਂ ਇਨਕਲਾਬ ਦੀਆਂ ਕਰ ਲਓ। ਤਾਂ ਕਰਕੇ ਅਸੀਂ ਜਿਹੜੇ ਲੋਕ ਆ ਨਾ ਵੀਰੋ, ਅਸੀਂ ਆਪਣਾ ਜ਼ੋਰ ਲਾਉਣਾ ਹੈ। ਮੈਂ ਆਪਣੀ ਜ਼ਿੰਦਗੀ 'ਚ ਚੰਗੀਆਂ ਆਦਤਾਂ ਲਿਆਉਣੀਆਂ ਹੈ, ਚੰਗੀਆਂ ਗੱਲਾਂ ਜਿਹੜੀਆਂ ਜਿਹੜੀਆਂ ਦਾ ਪਤਾ ਲੱਗ ਰਿਹਾ ਮੈਨੂੰ, ਮੈਂ ਆਪਣੀ ਜ਼ਿੰਦਗੀ 'ਚ ਲਾਗੂ ਕਰਨੀਆਂ ਹੀ ਕਰਨੀਆਂ ਹੈ। ਮੈਂ ਉਹ ਚੀਜ਼ਾਂ ਆਪਣੀ ਜ਼ਿੰਦਗੀ 'ਚ ਲਿਆਉਣੀਆਂ ਹੈ। ਗਵਾਂਢੀ ਨਹੀਂ ਮੰਨਦੇ, ਫਲਾਣੇ ਨਹੀਂ ਮੰਨਦੇ, ਦੁਨੀਆ ਨਹੀਂ ਸੁਧਰਦੀ, ਨਾ ਸੁਧਰੇ ਮੈਂ ਸੁਧਰ ਗਿਆ। ਨਹੀਂ ਬਦਲਦੇ ਮੈਂ ਬਦਲ ਗਿਆ। ਮੈਂ ਆਪਣੇ ਤੋਂ ਸ਼ੁਰੂਆਤ ਕਰਨੀ ਹੈ। ਮੈਨੂੰ ਜਿਹੜੀਆਂ ਜਿਹੜੀਆਂ ਗੱਲਾਂ ਚੰਗੀਆਂ ਲੱਗਦੀਆਂ ਮੈਂ ਲਾਗੂ ਕਰ ਲਈਆਂ। ਮੈਨੂੰ ਪਤਾ ਲੱਗ ਗਿਆ ਆਲਸ ਬੜਾ ਭੈੜਾ ਰੋਗ ਹੈ, ਮੈਂ ਛੱਡ ਦਿੱਤੀ ਹੈ। ਮੈਨੂੰ ਪਤਾ ਲੱਗ ਗਿਆ ਵੀ ਲੇਟ ਨਹੀਂ ਜਾਣਾ ਚਾਹੀਦਾ, ਟਾਈਮ ਦੇ ਐ ਪੱਕੇ ਹੋਈਏ, ਆਪਾਂ ਸ਼ੁਰੂ ਕਰਤਾ। ਮੈਨੂੰ ਸਮਝ ਲੱਗ ਗਈ ਹੈ ਵੀ ਪੰਜ ਸੌ ਰੁਪਈਆ ਲੈ ਕੇ ਛੇ ਸੌ ਦਾ ਕੰਮ ਕਰਨਾ, ਕਰਨ ਲੱਗ ਪਏ। ਅਸੀਂ ਚੰਗੀਆਂ ਆਦਤਾਂ ਅਪਣਾ ਲਈਏ, ਲਾਗੂ ਕਰ ਲਈਏ। ਇਹਦੇ ਤੇ ਤੇਰੀ ਤੇਰੀ ਜ਼ਿੰਦਗੀ 'ਚ ਜ਼ੋਰ ਲੱਗਣਾ, ਮੇਰਾ ਮੇਰੀ ਜ਼ਿੰਦਗੀ 'ਚ ਲੱਗਣਾ। ਅਸੀਂ ਸਾਡਾ ਕਮਾਉਣ ਤੇ ਜ਼ੋਰ ਲੱਗਣਾ। ਹੁਣ ਕਮਾਉਣ ਦੀ ਖੇਡ ਹੈ ਸਾਰੀ। ਪੁੱਛਤ ਹੈ ਵੈਦ ਖਾਤ ਔਖਦ ਨ ਸੰਜਮ ਸੇ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਪੁੱਛਤ ਹੈ ਸੁਹਾਗਨ ਕਰਮ ਹੈ ਦੁਹਾਗਨ ਕੇ, ਹਿਰਦੈ ਬੇਵਿਚਾਰ ਕਤ ਸੇਜਾ ਬੁਲਾਈਐ। ਗਾਏ ਸੁਣੈ ਆਖੈ ਮੀਚੈ ਪਾਈਐ, ਨਾ ਪਰਮ ਪਦ ਗੁਰ ਉਪਦੇਸ਼ ਗਹਿ ਜੋ ਲੋ ਨਾ ਕਮਾਈਐ। ਕਮਾਉਣ ਤੇ ਜ਼ੋਰ ਲੱਗਣਾ। ਤੇ ਉਹ ਤੇਰਾ ਤੇਰਾ ਜਾਂ ਗਿਆਨ ਹੈ ਤੇਰੇ ਸਾਹਮਣੇ, ਜਾਂ ਤੂੰ ਹੈ, ਜਾਂ ਤੂੰ ਜਾਣੇ ਤੇਰਾ ਗੁਰੂ ਜਾਣੇ, ਮੈਂ ਜਾਣਾ ਮੇਰਾ ਗੁਰੂ ਜਾਣੇ। ਉਹ ਗਿਆਨ ਨੂੰ ਮੈਂ ਆਪਣੀ ਜ਼ਿੰਦਗੀ 'ਚ ਕਿੰਨਾ ਕੁ ਲਿਆਉਣਾ ਹੈ, ਗੁਰੂ ਸਾਹਿਬ ਦੇ ਬਚਨਾਂ ਨੂੰ ਮੈਂ ਜ਼ਿੰਦਗੀ 'ਚ ਕਿੰਨਾ ਕੁ ਲਿਆਉਣਾ ਹੈ, ਇਹ ਹੁਣ ਅਸੀਂ ਵੇਖਣਾ। ਤੇ ਜਿਹੜੇ ਲਿਆ ਰਹੇ ਆ ਜੀ, ਆਪਣੇ ਆਪ ਨੂੰ ਜਿੱਤ ਰਹੇ ਐ, ਆਪਣੇ ਆਪ ਨਾਲ ਮੁਕਾਬਲਾ ਕਰਦੇ ਐ। ਪੁੱਠੇ ਕੰਮ ਕਰਨ ਨੂੰ ਜੀ ਕਰਦਾ ਪਰ ਨਹੀਂ ਕਰਨੇ। ਸਵੇਰੇ ਸੌਣ ਨੂੰ ਜੀ ਕਰਦਾ ਪਰ ਉੱਠਣਾ ਹੈ। ਆਲਸ ਕਰਨ ਨੂੰ ਜੀ ਕਰਦਾ, ਕਰਨਾ ਕੰਮ। ਆਪਣੇ ਆਪ ਨਾਲ ਲੜਦੇ ਐ, ਆਪਣੇ ਆਪ ਨਾਲ ਝਗੜਾ ਕਰਦੇ ਐ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਉਹਨੂੰ ਸੂਰਮਾ ਕਹਿੰਦੇ ਐ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ। ਤੇ ਜਿੱਤਣਾ ਕਿਹਨੂੰ ਹੈ? ਲੋਕਾਂ ਨੂੰ ਨਹੀਂ, ਆਪਣੇ ਆਪ ਨੂੰ ਜਿੱਤ ਲੈ, ਦੁਨੀਆ ਜਿੱਤੀ ਗਈ। ਆਤਮ ਜਿਣੈ ਸਗਲ ਵਸ ਤਾਂ ਕੈ, ਪਰ ਜਿੱਤਿਆ ਕਿਵੇਂ ਜਾਊ? ਆਪਣੇ ਆਪ ਤੇ ਕਾਬੂ ਕਿਹਦਾ ਕਿਵੇਂ ਪਊ? ਜਾਂ ਕਾ ਸਤਿਗੁਰ ਪੂਰਾ।